Punjab News Television ਦੇ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਬੇਹੱਦ ਖਾਸ ਪ੍ਰੋਗਰਾਮ ਭਖਦੇ ਮਸਲੇ ਦੀ ਚਰਚਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਗੱਲ ਕਰਾਂਗੇ ਪੰਜਾਬ ਦੇ ਪਾਣੀਆਂ ਬਾਰੇ, ਕਿਉਂਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵਿਚਕਾਰ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਬੈਠਕ ਹੋਈ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ ਵੀ ਸ਼ਾਮਲ ਹੋਏ ਸਨ। ਉੱਥੇ ਕੀ ਕੀ ਗੱਲਬਾਤ ਹੋਈ, ਉਸ ਬਾਰੇ ਵੀ ਗੱਲ ਕਰਾਂਗੇ ਤੇ ਇਸ ਦਾ ਭਵਿੱਖ ਵਿੱਚ ਪੰਜਾਬ 'ਤੇ ਕੀ ਅਸਰ ਹੋਵੇਗਾ, ਇਹਦੇ ਬਾਰੇ ਵੀ ਗੱਲ ਕਰਾਂਗੇ। ਇਸ ਲਈ ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਅਗਰ Facebook 'ਤੇ ਜੁੜੇ ਹੋ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ। ਪੰਜਾਬ ਅਤੇ ਹਰਿਆਣਾ ਦਾ ਐਸ ਵਾਈ ਐਲ ਨਹਿਰ ਦਾ ਮਸਲਾ ਬੜਾ ਪੁਰਾਣਾ ਹੈ। ਇਸ ਮਸਲੇ ਨੂੰ ਲੈ ਕੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਖੂਬ ਰਾਜਨੀਤੀ ਕੀਤੀ ਹੈ। ਜਿਹੜੇ ਸਮੇਂ ਦੀਆਂ ਸਰਕਾਰਾਂ ਵਿੱਚ ਸਿਆਸਤਦਾਨ ਰਾਜ ਕਰਦੇ ਰਹੇ ਨੇ, ਉਹਨਾਂ ਸਿਆਸਤਦਾਨਾਂ ਨੇ ਇਸ ਮਸਲੇ ਨੂੰ ਨਿਬੇੜਨ ਦੀ ਥਾਂ 'ਤੇ ਆਪਣੀ ਸਿਆਸਤ ਹੀ ਚਮਕਾਈ ਹੈ। ਭਾਵੇਂ ਇਹ ਗੱਲ ਹਰਿਆਣਾ ਵੱਲੋਂ ਦੇਖੀ ਜਾਵੇ, ਭਾਵੇਂ ਪੰਜਾਬ ਵੱਲੋਂ, ਇਸ ਤੋਂ ਇਲਾਵਾ ਭਾਵੇਂ ਕੇਂਦਰ ਸਰਕਾਰ ਦੀ ਇਸ ਮਸਲੇ ਨੂੰ ਲੈ ਕੇ ਕਾਰਗੁਜ਼ਾਰੀ ਵੱਲ ਦੇਖਿਆ ਜਾਵੇ, ਹੁਣ ਤੱਕ ਸਾਰੇ ਮਸਲੇ 'ਤੇ ਸਿਆਸਤ ਹੀ ਹੋਈ ਔਰ ਪੰਜਾਬ ਦੇ ਇਹ ਬੇਹੱਦ ਖਾਸ ਮੁੱਦੇ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਔਰ ਭਾਵੇਂ ਕਿ ਸਮੇਂ-ਸਮੇਂ ਦੇ ਸਿਆਸਤਦਾਨ ਆਪਣੇ ਆਪ ਨੂੰ ਪਾਣੀ ਦਾ ਰਖਵਾਲਾ ਤਾਂ ਜ਼ਰੂਰ ਅਖਵਾਉਂਦੇ ਰਹੇ, ਪਰ ਉਹਨਾਂ ਨੇ ਪਾਣੀ ਦਾ ਰਖਵਾਲਾ ਅਖਵਾ ਕੇ ਆਪਣਾ ਵੋਟ ਬੈਂਕ ਜ਼ਰੂਰ ਸਥਾਪਿਤ ਕੀਤਾ, ਪਰ ਇਸ ਮਸਲੇ ਨੂੰ ਨਿਬੇੜਨ ਵੱਲ ਕੋਈ ਕਦਮ ਨਹੀਂ ਚੁੱਕਿਆ। ਹੁਣ ਇਹ ਗੱਲ ਤੁਰਦੀ ਤੁਰਦੀ ਜਦੋਂ ਦੋ ਹਜ਼ਾਰ ਪੱਚੀ ਵਿੱਚ ਆ ਗਈ, ਹੁਣ ਸੁਪਰੀਮ ਕੋਰਟ ਵੱਲੋਂ ਜਾਰੀ ਹੋਈਆਂ ਹਦਾਇਤਾਂ ਦੇ ਅਨੁਸਾਰ ਇਸ ਮਸਲੇ ਨੂੰ ਮਿਲ ਬੈਠ ਕੇ ਹੱਲ ਕਰਨ ਦੀ ਯੋਜਨਾ ਬਣਾਈ ਗਈ ਹੈ। ਉਸ ਦੇ ਤਹਿਤ ਹੁਣ ਜੋ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਸਮੇਤ ਕੇਂਦਰੀ ਮੰਤਰੀਆਂ ਵਿਚਕਾਰ ਮੀਟਿੰਗ ਹੋਈ ਹੈ, ਇਸ ਵਿੱਚ ਗੱਲਬਾਤ ਹੋਈ ਕਿ ਇਸ ਮਸਲੇ ਦਾ ਹੱਲ ਕਿਵੇਂ ਕੀਤਾ ਜਾਵੇ, ਇਸ ਨੂੰ ਕਿਵੇਂ ਨਿਬੇੜਿਆ ਜਾਵੇ। ਸਾਰੀ ਮੀਟਿੰਗ ਖਤਮ ਹੋਣ ਤੋਂ ਉਪਰੰਤ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਆਪਣੀ ਇਸ ਹੋਈ ਮੀਟਿੰਗ ਬਾਰੇ ਸਾਰੀ ਕਹਾਣੀ ਆਪਣੇ ਤੌਰ 'ਤੇ ਬਿਆਨ ਕੀਤੀ। ਉਸ ਵਿੱਚ ਉਹਨਾਂ ਆਖਿਆ ਕਿ ਬੜੇ ਸੁਖਾਵੇਂ ਮਾਹੌਲ ਵਿੱਚ ਮੀਟਿੰਗ ਹੋਈ ਹੈ। ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਿੰਦੇ ਕਿ ਇਹ ਪਹਿਲੀ ਵਾਰ ਦੇਖਣ ਵਿੱਚ ਆਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਆਖਿਆ ਹੋਵੇ ਕਿ ਸਾਡੀ ਹਰਿਆਣਾ ਦੇ ਮੁੱਖ ਮੰਤਰੀ ਔਰ ਕੇਂਦਰ ਮੰਤਰੀਆਂ ਦੇ ਨਾਲ ਬੜੀ ਸੁਖਾਵੇਂ ਮਾਹੌਲ ਵਿੱਚ ਮੀਟਿੰਗ ਹੋਈ, ਉਹ ਵੀ ਐਸ ਵਾਈ ਐਲ ਦੇ ਮੁੱਦੇ 'ਤੇ। ਕਿਉਂਕਿ ਇਸ ਤੋਂ ਪਹਿਲਾਂ ਭਗਵੰਤ ਮਾਨ ਵੀ ਜਦੋਂ ਮਨੋਹਰ ਲਾਲ ਖੱਟਰ ਹਰਿਆਣਾ ਦੇ ਮੁੱਖ ਮੰਤਰੀ ਸਨ, ਉਦੋਂ ਵੀ ਮੀਟਿੰਗਾਂ ਹੋਈਆਂ, ਉਦੋਂ ਬੜਾ ਅੜ ਕੇ ਜੇ ਗੱਲਬਾਤ ਕਰਦੇ ਰਹੇ ਔਰ ਪੰਜਾਬ ਦੇ ਪੱਖ ਵਿੱਚ ਖੜ੍ਹਨ ਦਾ ਸਬੂਤ ਵੀ ਦਿੰਦੇ ਰਹੇ ਅਤੇ ਲੋਕਾਂ ਵਿੱਚ ਵੀ ਇਹ ਦਿਖਾਉਂਦੇ ਰਹੇ ਕਿ ਉਹਨਾਂ ਨੇ ਡਟ ਕੇ ਪੰਜਾਬ ਦੀ ਹਮਾਇਤ ਕੀਤੀ ਹੈ ਔਰ ਹਰਿਆਣਾ ਨੂੰ ਬਿਲਕੁਲ ਸ਼ਰੇਆਮ ਆਖ ਦਿੱਤਾ ਕਿ ਸਾਡੇ ਕੋਲ ਕੋਈ ਪਾਣੀ ਦੀ ਬੂੰਦ ਨਹੀਂ ਹੈ ਔਰ ਅਸੀਂ ਕਿਸੇ ਵੀ ਕੀਮਤ 'ਤੇ ਇਹ ਨਹਿਰ ਨਹੀਂ ਬਣਨ ਦੇਵਾਂਗੇ। ਪਰ ਅੱਜ ਜਿਸ ਤਰ੍ਹਾਂ ਦੀ ਭਾਸ਼ਾ, ਜਿਸ ਤਰ੍ਹਾਂ ਦਾ ਬੋਲਣ ਦਾ ਸਟਾਈਲ, ਬਾਡੀ ਲੈਂਗੁਏਜ ਮੁੱਖ ਮੰਤਰੀ ਭਗਵੰਤ ਮਾਨ ਦੇਖਣ ਨੂੰ ਮਿਲੀ, ਉਸ ਤੋਂ ਇਹ ਪ੍ਰਤੀਤ ਹੁੰਦਾ ਸੀ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਸ ਵਾਈ ਐਲ ਨਹਿਰ ਨੂੰ ਬਣਨ ਲਈ ਸਹਿਮਤੀ ਦੇ ਦਿੱਤੀ ਹੈ? ਕੀ ਹੁਣ ਪੰਜਾਬ ਵਿੱਚੋਂ ਹਰਿਆਣਾ ਲਈ ਇਸ ਐਸ ਵਾਈ ਐਲ ਨਹਿਰ ਵਿੱਚੋਂ ਪਾਣੀ ਵਗੇਗਾ? ਇਹ ਵੱਡਾ ਸਵਾਲ ਖੜ੍ਹਾ ਹੋ ਗਿਆ, ਕਿਉਂਕਿ ਭਗਵੰਤ ਮਾਨ ਨੇ ਆਖਿਆ ਕਿ ਉਹਨਾਂ ਨੇ ਕੇਂਦਰ ਦੇ ਮੰਤਰੀਆਂ ਅੱਗੇ ਇਹ ਮੰਗ ਰੱਖੀ ਕਿ ਅਗਰ ਤੁਸੀਂ ਹਰਿਆਣਾ ਲਈ ਵਾਧੂ ਪਾਣੀ ਪੰਜਾਬ ਨੂੰ ਦਿੰਦੇ ਹੋ ਤਾਂ ਸਾਨੂੰ ਕੋਈ ਹਰਜ ਨਹੀਂ ਕਿ ਅਸੀਂ ਉਹਨਾਂ ਦਾ ਪਾਣੀ ਰੋਕੀਏ, ਅਸੀਂ ਉਹਨਾਂ ਦਾ ਪਾਣੀ ਨਿਰਵਿਘਨ ਚਾਲੂ ਕਰ ਦੇਵਾਂਗੇ। ਉਹਨਾਂ ਆਖਿਆ ਕਿ ਤੇਈ ਏ ਐਮ ਐਫ ਪਾਣੀ ਪਿੱਛੋਂ ਆਵੇਗਾ, ਉਸ ਵਿੱਚੋਂ ਬਣਦਾ ਹਿੱਸਾ ਹਰਿਆਣਾ ਨੂੰ ਦਿੱਤਾ ਜਾਵੇਗਾ, ਇਸ ਵਿੱਚ ਸਾਨੂੰ ਕੋਈ ਸਮੱਸਿਆ ਨਹੀਂ ਔਰ ਸਾਨੂੰ ਵੀ ਲੋੜ ਅਨੁਸਾਰ ਪਾਣੀ ਮਿਲ ਜਾਵੇਗਾ। ਕੇਂਦਰ ਦੇ ਜਲ ਸ਼ਕਤੀ ਮੰਤਰੀ ਨਾਲ ਜੋ ਇਹ ਮੀਟਿੰਗ ਹੋਈ ਹੈ, ਉਹਨਾਂ ਨੇ ਆਖਿਆ ਕਿ ਅਸੀਂ ਜੇਹਲਮ ਦੇ ਵਿੱਚੋਂ ਪਾਣੀ ਦੇਵਾਂਗੇ, ਭਾਵ ਕਿ ਜੇਹਲਮ ਦਰਿਆ ਦੇ ਵਿੱਚੋਂ ਪਾਣੀ ਅੱਗੇ ਤੋਰਿਆ ਜਾਵੇਗਾ, ਉਹ ਪਾਣੀ ਪੰਜਾਬ ਵਿੱਚੋਂ ਦੀ ਹਰਿਆਣਾ ਨੂੰ ਦਿੱਤਾ ਜਾਵੇਗਾ। ਉਸ 'ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਹਿਮਤੀ ਪ੍ਰਗਟਾ ਦਿੱਤੀ ਹੈ। ਭਾਵੇਂ ਕਿ ਸਮੇਂ-ਸਮੇਂ 'ਤੇ ਭਗਵੰਤ ਮਾਨ ਆਪਣੇ ਆਪ ਨੂੰ ਇਹ ਪੇਸ਼ ਕਰਦੇ ਰਹੇ ਨੇ ਕਿ ਉਹ ਪੰਜਾਬ ਲਈ ਹੱਕ ਵਿੱਚ ਡਟ ਕੇ ਖੜ੍ਹਨ ਵਾਲੇ ਨੇ, ਭਾਵੇਂ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਕੁਝ ਵੀ ਕਰਨਾ ਪਵੇ ਉਹ ਪੰਜਾਬ ਦੇ ਹੱਕ ਨੂੰ ਕਿਤੇ ਨਹੀਂ ਜਾਣ ਦੇਣਗੇ। ਪਰ ਜਿਸ ਤਰ੍ਹਾਂ ਉਹਨਾਂ ਨੇ ਅੱਜ ਇੱਕਦਮ ਫੈਸਲਾ ਹਾਂ ਪੱਖੀ ਜਿਹਾ ਕਰ ਦਿੱਤਾ, ਉਸ ਤੋਂ ਲੱਗਦਾ ਕਿ ਕਿ ਜਿਹੜੇ ਪੰਜਾਬ ਦੇ ਵੱਡੇ ਮੁੱਦੇ ਨੇ ਕੇਂਦਰ ਸਰਕਾਰ ਨਾਲ ਟਕਰਾਅ ਦੇ ਤਹਿਤ ਚੱਲ ਰਹੇ ਨੇ, ਉਹਨਾਂ ਨੂੰ ਵੀ ਇਸੇ ਪ੍ਰਕਾਰ ਮੁੱਖ ਮੰਤਰੀ ਹੱਲ ਕਰਨਗੇ ਜਾਂ ਕੇਂਦਰ ਸਰਕਾਰ ਅੱਗੇ ਗੋਡੇ ਟੇਕਦੇ ਜ਼ਰੂਰ ਨਜ਼ਰ ਆਈ। ਇਹ ਗੱਲ ਭਾਵੇਂ ਕਿਸੇ ਨੂੰ ਕੌੜੀ ਜ਼ਰੂਰ ਲੱਗ ਸਕਦੀ ਹੈ, ਪਰ ਜਿਸ ਤਰ੍ਹਾਂ ਦੇ ਹਾਵ ਭਾਵ ਮੁੱਖ ਮੰਤਰੀ ਦਿਖੇ, ਇੱਕ ਅਜਿਹਾ ਮਾਹੌਲ ਪ੍ਰਤੀਤ ਹੋ ਰਿਹਾ ਸੀ ਜਿਵੇਂ ਕੇਂਦਰ ਸਰਕਾਰ ਨਾਲ ਸਹਿਮਤੀ ਪ੍ਰਗਟਾ ਕੇ ਮੁੱਖ ਮੰਤਰੀ ਨੇ ਕੋਈ ਆਪਣੀ ਅੰਦਰੂਨੀ ਯਾਰੀ ਪਕਾ ਦਿੱਤੀ ਜਾਂ ਕੋਈ ਉਹਨਾਂ ਅੱਗੇ ਆਖ ਦਿੱਤਾ ਕਿ ਇਸ ਮਸਲੇ ਤੋਂ ਕਿਸੇ ਪ੍ਰਕਾਰ ਵੀ ਖਹਿੜਾ ਛੁਡਾਓ, ਹਰਿਆਣਾ ਵਾਲਾ ਵੀ ਖਹਿੜਾ ਛੁਡਾਉਣ ਅਤੇ ਅਸੀਂ ਵੀ ਖਹਿੜਾ ਛੁਡਾਈਏ, ਅਜਿਹਾ ਹੀ ਦੇਖਣ ਵਿੱਚ ਦਿਖਿਆ। ਜੇਕਰ ਆਪਾਂ ਪਿਛਲੇ ਕੁਝ ਕੁ ਦਿਨ ਪੁਰਾਣੇ ਦਿਨਾਂ ਵੱਲ ਝਾਤ ਮਾਰੀਏ, ਉਦੋਂ ਜਦੋਂ ਹਰਿਆਣਾ ਨੂੰ ਬੀ ਬੀ ਐਮ ਵਿੱਚੋਂ ਕੁਝ ਦਿਨਾਂ ਲਈ ਪਾਣੀ ਦੇਣ ਬਾਰੇ ਕੰਮ ਕੀਤਾ ਜਾ ਰਿਹਾ ਸੀ, ਜਾਂ ਕਹਿ ਸਕਦੇ ਹਾਂ ਕਿ ਪਾਣੀ ਦੇਣ ਦੀਆਂ ਹਦਾਇਤਾਂ ਕੇਂਦਰ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਸੀ, ਉਸ ਵੇਲੇ ਭਗਵੰਤ ਮਾਨ ਉਸ ਡੈਮ 'ਤੇ ਪਹੁੰਚੇ। ਉੱਥੇ ਕਈ ਦਿਨ ਆਮ ਆਦਮੀ ਪਾਰਟੀ ਦਾ ਧਰਨਾ ਵੀ ਚੱਲਿਆ ਔਰ ਆਖਿਆ ਕਿ ਅਸੀਂ ਹਰਿਆਣਾ ਨੂੰ ਇੱਕ ਵੀ ਬੂੰਦ ਪਾਣੀ ਦੀ ਨਹੀਂ ਦੇਵਾਂਗੇ ਔਰ ਡਟ ਕੇ ਅਸੀਂ ਪੰਜਾਬ ਦੇ ਹੱਕ ਵਿੱਚ ਖੜ੍ਹੇ ਹਾਂ। ਉੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਸਮੇਂ-ਸਮੇਂ 'ਤੇ। ਫਿਰ ਆਖਦੇ ਸੀ ਕਿ ਮੈਂ ਇੱਥੇ ਬੰਨ੍ਹ 'ਤੇ ਬੈਠਾ, ਇੱਥੋਂ ਕੋਈ ਪਾਣੀ ਹਰਿਆਣੇ ਨੂੰ ਲਿਜਾ ਕੇ ਦਿਖਾਵੇ। ਇਹ ਬੋਲ ਮੁੱਖ ਮੰਤਰੀ ਖੁਦ ਜਾ ਕੇ ਬੋਲਦੇ ਰਹੇ ਨੇ। ਪਰ ਜਿਸ ਤਰ੍ਹਾਂ ਦੀ ਗੜਸ ਉਦੋਂ ਦੇਖਣ ਨੂੰ ਮਿਲਦੀ ਸੀ, ਅੱਜ ਮੁੱਖ ਮੰਤਰੀ ਬਹੁਤ ਹੀ ਢਹਿ ਢੇਰੀ ਜਿਹੀ ਹੁੰਦੀ ਦਿਖਾਈ ਦਿੱਤੀ। ਇਸ ਪਿੱਛੇ ਕਾਰਨ ਕੁਝ ਵੀ ਹੋ ਸਕਦਾ, ਕਿਤੇ ਅਜਿਹਾ ਨਾ ਹੋ ਜਾਵੇ ਕਿਤੇ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਉਂਦੇ ਸਮੇਂ ਵਿੱਚ ਕਿਤੇ ਬੀਜੇਪੀ ਨਾਲ ਹੀ ਸਮਝੌਤਾ ਨਾ ਕਰ ਜਾਵੇ ਜਾਂ ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣੀਆਂ ਹਨ, ਉਸ ਵਿੱਚ ਆਮ ਆਦਮੀ ਪਾਰਟੀ ਨੇ ਜੇਕਰ ਇਹਨਾਂ ਨੂੰ ਅੱਗੇ ਨਾ ਲਾਇਆ ਜਾਂ ਇਹਨਾਂ ਨੂੰ ਚੋਣਾਂ ਦੇ ਵਿੱਚ ਮੁੱਖ ਮੰਤਰੀ ਚਿਹਰਾ ਨਾ ਐਲਾਨਿਆ, ਕਿਤੇ ਬੀਜੇਪੀ ਵਿੱਚ ਨਾ ਚਲੇ ਜਾਣ, ਅਜਿਹਾ ਲੋਕਾਂ ਵਿੱਚ ਚਰਚਾ ਦਾ ਮਾਹੌਲ ਥੋੜ੍ਹਾ ਥੋੜ੍ਹਾ ਉੱਠਣ ਲੱਗਿਆ। ਕਿਉਂਕਿ ਉਹਨਾਂ ਆਖਿਆ ਕਿ ਅਸੀਂ ਕੇਂਦਰ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਉਸ ਤਰ੍ਹਾਂ ਪੂਰੀ ਤਰ੍ਹਾਂ ਤਿਆਰ ਹਾਂ ਕਿ ਹਰਿਆਣਾ ਨੂੰ ਪਾਣੀ ਦੇਵਾਂਗੇ। ਉਹਨਾਂ ਨੇ ਇੱਥੇ ਇਹ ਮੁੱਦਾ ਨਹੀਂ ਉਠਾਇਆ, ਭਾਵੇਂ ਪਤਾ ਨਹੀਂ ਅੰਦਰ ਗੱਲ ਕੀਤੀ ਹੈ ਕਿ ਨਹੀਂ ਕੀਤੀ, ਕਿ ਜਿਹੜਾ ਐਸ ਵਾਈ ਐਲ ਨਹਿਰ ਨੂੰ ਨਿਰਮਾਣ ਕਰਨ ਲਈ ਪ੍ਰੋਜੈਕਟ ਤਿਆਰ ਕਰਨਾ, ਉਹ ਤਿਆਰ ਕੌਣ ਕਰੂਗਾ? ਉਸ ਲਈ ਬਹੁਤ ਵੱਡੀ ਪੱਧਰ 'ਤੇ ਪੈਸਿਆਂ ਦੀ ਵੀ ਲੋੜ ਪੈਣੀ ਹੈ। ਉਹ ਪ੍ਰੋਜੈਕਟ ਕਿਤੇ ਕੇਂਦਰ ਸਰਕਾਰ ਅਜਿਹਾ ਨਾ ਕਰ ਦੇਵੇ ਕਿ ਸਾਰਾ ਪ੍ਰੋਜੈਕਟ ਪੰਜਾਬ ਦੇ ਗਲ ਪਾ ਦੇਵੇ। ਜੋ ਪੰਜਾਬ ਦੇ ਏਰੀਏ ਵਿੱਚੋਂ ਨਹਿਰ ਲੰਘਦੀ ਆ, ਉੱਥੋਂ ਪੰਜਾਬ ਨੇ ਹੀ ਤਿਆਰ ਕਰਵਾ ਕੇ ਦੇਣੀ ਹੈ। ਅਗਰ ਅਜਿਹੀ ਕਾਰਵਾਈ, ਅਜਿਹਾ ਆਰਡਰ ਪੰਜਾਬ ਲਈ ਕੇਂਦਰ ਸਰਕਾਰ ਨੇ ਕਰ ਦਿੱਤਾ, ਤਾਂ ਫਿਰ ਕੀ ਪੰਜਾਬ ਨਹਿਰ ਹਰਿਆਣਾ ਨੂੰ ਆਪਣੇ ਹੱਥੀਂ ਬਣਾ ਕੇ ਦੇਵੇਗਾ? ਇਹ ਵੱਡਾ ਸਵਾਲ ਹੈ। ਇਸ ਬਾਰੇ ਕੋਈ ਮੁੱਖ ਮੰਤਰੀ ਦੀ ਸਟੇਟਮੈਂਟ ਦੇਖਣ ਨੂੰ ਨਹੀਂ ਮਿਲੀ। ਜਿਹੜਾ ਪਾਣੀਆਂ ਦਾ ਮਸਲਾ, ਇਹ ਬੜਾ ਪੁਰਾਣਾ ਸਮਝਣ ਸੋਚਣ ਵਾਲਾ ਹੈ। ਜਿਸ ਤਰ੍ਹਾਂ ਮੁੱਖ ਮੰਤਰੀ ਨੇ ਅੱਜ ਕਾਹਲੀ ਕਾਹਲੀ ਦੇ ਵਿੱਚ ਹਾਂ ਪੱਖੀ ਜਿਹੇ ਜਵਾਬ ਦਿੱਤੇ, ਉਸ ਤੋਂ ਲੱਗਦਾ ਕਿ ਲੱਗਦਾ ਮੁੱਖ ਮੰਤਰੀ ਪੁਰਾਣੇ ਸਮਝੌਤਿਆਂ ਨੂੰ ਬਿਨਾਂ ਪੜ੍ਹੇ ਹੀ ਲੱਗਦਾ ਇਸ ਮੀਟਿੰਗ ਵਿੱਚ ਚਲੇ ਗਏ, ਜਾਂ ਉਹਨਾਂ ਨੇ ਬਹੁਤਾ ਸਮਝਦਾਰੀ ਨਾਲ ਇਸ ਮੀਟਿੰਗ ਵਿੱਚ ਸ਼ਮੂਲੀਅਤ ਨਹੀਂ ਕੀਤੀ ਔਰ ਉਹਨਾਂ ਨੇ ਇੱਥੋਂ ਤੱਕ ਸੀਮਿਤ ਰੱਖਿਆ ਕਿ ਇਹ ਮਸਲਾ ਨਿਬੇੜੋ, ਕਿਵੇਂ ਮਰਜ਼ੀ ਨਿਬੇੜੋ, ਚਾਹੇ ਕਿਵੇਂ ਇੱਧਰ ਉੱਧਰ ਜੋ ਮਰਜ਼ੀ ਕਰਨਾ ਪਵੇ। ਭਾਵੇਂ ਕਿ ਉਹਨਾਂ ਨੇ ਇਹ ਜ਼ਰੂਰ ਆਖਿਆ ਕਿ ਕੇਂਦਰ ਸਰਕਾਰ ਪਿੱਛੋਂ ਵਾਧੂ ਪਾਣੀ ਛੱਡੇਗਾ ਤਾਂ ਉਹ ਅੱਗੇ ਪਾਣੀ ਜਾਣ ਦੇਣਗੇ, ਕਿਉਂਕਿ ਹਰਿਆਣਾ ਨੂੰ ਪਾਣੀ ਪੰਜਾਬ ਵਿੱਚੋਂ ਹੀ ਜਾਵੇਗਾ। ਪਰ ਸਵਾਲ ਇੱਥੇ ਇਹ ਵੀ ਹੈ ਕਿ ਜਿੱਥੇ ਇੱਕ ਪਾਸੇ ਨਹਿਰ ਦਾ ਨਿਰਮਾਣ ਕੌਣ ਕਰਵਾਊ, ਕਿਸ ਦੇ ਕੋਲੋਂ ਇਸ ਲਈ ਪੈਸਾ ਵਰਤਿਆ ਜਾਊਗਾ, ਉੱਥੇ ਸਵਾਲ ਇਹ ਵੀ ਹੈ ਕਿ ਕੀ ਜੋ ਪੰਜਾਬ ਨੂੰ ਇਸ ਵਿੱਚੋਂ ਪਾਣੀ ਮਿਲੂਗਾ ਕਿੰਨਾ ਮਿਲੂਗਾ ਔਰ ਹਰਿਆਣਾ ਨੂੰ ਕਿੰਨਾ ਮਿਲੂਗਾ, ਔਰ ਹਰਿਆਣੇ ਨੂੰ ਜੋ ਪਾਣੀ ਮਿਲੂਗਾ ਉਹ ਜਿੰਨਾ ਉਹਨਾਂ ਨੇ ਨਿਰਧਾਰਤ ਕੀਤਾ ਓਨਾ ਹੀ ਮਿਲੂਗਾ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨੀਂ B B M B ਵਿੱਚੋਂ ਪਾਣੀ ਦੇਣ ਬਾਰੇ ਗੱਲ ਚੱਲੀ ਸੀ ਕਿ ਵਾਧੂ ਪਾਣੀ ਕੁਝ ਦਿਨਾਂ ਲਈ ਹਰਿਆਣਾ ਨੂੰ ਦਿੱਤਾ ਜਾਵੇ, ਉਸ ਪ੍ਰਕਾਰ ਇਸ ਨਹਿਰ ਵਿੱਚੋਂ ਦੀ ਕਿਤੇ ਆਉਣ ਵਾਲੇ ਸਮੇਂ ਵਿੱਚ ਇਹ ਵੀ ਹੋ ਸਕਦਾ ਕਿ ਕੁਝ ਦਿਨਾਂ ਲਈ ਪਾਣੀ ਵਾਧੂ ਹਰਿਆਣਾ ਨੂੰ ਹੋਰ ਦਿੱਤਾ ਜਾਵੇ ਪੰਜਾਬ ਦੇ ਕੋਟੇ ਵਿੱਚੋਂ। ਇਸ ਬਾਰੇ ਸਾਰੀ ਸਥਿਤੀ ਅਜੇ ਪੂਰੀ ਤਰ੍ਹਾਂ ਕੋਈ ਸਾਫ਼ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤੀ, ਇਹ ਗੱਲ ਸਮਝਣ ਵਾਲੀ ਹੈ। ਭਾਵੇਂ ਅਗਲੀ ਮੀਟਿੰਗ ਇਸ ਮਸਲੇ ਸੰਬੰਧੀ ਪੰਜ ਅਗਸਤ ਦੀ ਰੱਖੀ ਗਈ ਹੈ, ਪਰ ਜਿਸ ਤਰ੍ਹਾਂ ਦਾ ਅੱਜ ਮਾਹੌਲ ਦੇਖਣ ਨੂੰ ਮਿਲਿਆ, ਉਸ ਤੋਂ ਲੱਗਦਾ ਕਿ ਮੁੱਖ ਮੰਤਰੀ ਜ਼ਰੂਰ ਝੁਕਦੇ ਹੋਏ, ਠੰਡੇ ਪੈਂਦੇ ਹੋਏ ਦਿਖਾਈ ਦਿੱਤੇ ਨੇ ਇਸ ਮਸਲੇ ਦੇ ਉੱਤੇ। ਬਾਕੀ ਸਮਾਂ ਦੱਸੇਗਾ ਕਿ ਇਸ ਮਸਲੇ ਨੂੰ ਨਜਿੱਠਣ ਲਈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਸ ਤਰ੍ਹਾਂ ਦਾ ਪੈਂਤੜਾ ਖੇਡੇਗਾ। ਪਰ ਜਿਸ ਤਰ੍ਹਾਂ ਉਹਨਾਂ ਦਾ ਹਾਲ ਦੇਖਣ ਨੂੰ ਮਿਲਿਆ, ਉਸ ਤੋਂ ਇਹ ਪ੍ਰਤੀਤ ਹੁੰਦਾ ਕਿ ਪੰਜਾਬ ਦੇ ਜਿਹੜੇ ਵੱਡੇ ਵੱਡੇ ਮਸਲੇ, ਭਾਵੇਂ ਚੰਡੀਗੜ੍ਹ ਪੰਜਾਬ ਨੂੰ ਲੈਣ ਲਈ ਹੋਵੇ ਜਾਂ ਹੋਰ ਕੋਈ ਮਸਲੇ ਹੋਣ, ਉਹ ਸਭ ਪਿੱਛੇ ਪੈਂਦੇ ਦਿਖਾਈ ਦਿੱਤੇ। ਉਸ ਦਾ ਕੋਈ ਅਜਿਹਾ ਹੱਲ ਹੁੰਦਾ ਦਿਖਾਈ ਨਹੀਂ ਦਿੱਤਾ ਕਿ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੱਡਾ ਸਟੈਂਡ ਕੇਂਦਰ ਅੱਗੇ ਲੈਣਾ ਚਾਹੀਦਾ ਸੀ, ਉਹ ਅੱਜ ਨਰਮ ਪੈਂਦੇ ਜ਼ਰੂਰ ਦਿਖੇ। ਇਸ ਪਿੱਛੇ ਭਲਾਂ ਦੀ ਉਹਨਾਂ ਦੀ ਕੋਈ ਵੀ ਮਜਬੂਰੀ ਹੋ ਸਕਦੀ ਹੈ, ਆਪਾਂ ਉੱਥੇ ਤਾਂ ਨਹੀਂ ਜਾਂਦੇ, ਕਿਉਂਕਿ ਚਰਚਾ ਇਹ ਵੀ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਮਾਹੌਲ ਓਨਾ ਸੁਖਾਵਾਂ ਨਹੀਂ ਚੱਲ ਰਿਹਾ ਜਿੰਨਾ ਪਹਿਲਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਮੌਕੇ ਸੀ। ਉਹੋ ਜਿਹਾ ਮਾਹੌਲ ਦੇਖਣ ਵਿੱਚ ਨਹੀਂ ਆ ਰਿਹਾ। ਨਿੱਤ ਨਵੀਆਂ ਅੰਦਰਲੀਆਂ ਰਿਪੋਰਟਾਂ ਜੋ ਸਾਹਮਣੇ ਆਉਂਦੀਆਂ ਨੇ, ਉਹ ਬੜਾ ਹੈਰਾਨ ਕਰ ਰਹੀਆਂ ਨੇ। ਹੋ ਸਕਦਾ ਕਿ ਭਗਵੰਤ ਮਾਨ ਕੋਈ ਆਪਣੀ ਅਜਿਹੀ ਮਜਬੂਰੀ ਵਿੱਚ ਉਲਝਿਆ ਹੋਵੇ ਕਿ ਉਹਨਾਂ ਨੇ ਅੱਜ ਕੇਂਦਰ ਸਰਕਾਰ ਅੱਗੇ ਹਾਂ ਪੱਖੀ ਹੀ ਗੱਲ ਨੂੰ ਵਧੇਰੇ ਅਪਣਾਇਆ ਹੋਵੇ। ਬਾਕੀ ਦੇਖਦੇ ਹਾਂ ਕਿ ਆਉਂਦੇ ਸਮੇਂ ਵਿੱਚ ਕਿਹੋ ਜਿਹਾ ਮਾਹੌਲ ਇਸ ਮਸਲੇ ਨੂੰ ਲੈ ਕੇ ਬਣਦਾ। ਹੁਣ ਇਹ ਪਤਾ ਨਹੀਂ ਕੌਣ ਇਸ ਦਾ ਨਿਰਮਾਣ ਕਰਵਾਏਗਾ। ਅਸਲ ਵਿੱਚ ਚਾਹੀਦਾ ਇਹ ਹੈ ਕਿ ਅਗਰ ਐਸ ਵਾਈ ਐਲ ਨਹਿਰ ਦਾ ਨਿਰਮਾਣ ਵੀ ਹੁੰਦਾ ਤਾਂ ਇਸ ਨੂੰ ਬਣਾਉਣ ਵਿੱਚ ਕੇਂਦਰ ਸਰਕਾਰ ਹੀ ਸਾਰੀ ਜ਼ਿੰਮੇਵਾਰੀ ਚੁੱਕੇ, ਆਪਣੇ ਕੋਲੋਂ ਖਰਚਾ ਕਰਕੇ ਹੀ ਇਹ ਨਹਿਰ ਬਣਾਈ ਜਾਵੇ, ਅਗਰ ਬਣਾਉਣ ਲਈ ਸਹਿਮਤੀ ਹੁੰਦੀ ਹੈ ਤਾਂ। ਇੱਥੇ ਲੋਕਾਂ ਦੀ ਵੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ ਕਿ ਉਹ ਇਸ ਮਸਲੇ ਲਈ ਕਿੰਨਾ ਕੁ ਤਿਆਰ ਨੇ। ਪੰਜਾਬ ਦਾ ਇਹ ਮਸਲਾ ਲੋਕਾਂ ਦਾ ਮਸਲਾ ਵੀ ਹੈ। ਸੋ ਆਪਣਾ ਅੱਜ ਦਾ ਪ੍ਰੋਗਰਾਮ ਇੰਨਾ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ।